ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਗਾਗਾ ਅੱਖਰ ਹੈ, ਸਾਨੂੰ ਫਿਰ ਮੈਂ ਸੋਚਦਾ ਸ੍ਰੀ ਜਗਤ ਰਾਮ ਅਣਜਾਣ ਜੀ, ਮੈਡਮ ਸਿੰਦਰਪਾਲ ਕੌਰ ਜੀ ਪੂਹਲੀ ਵਾਲੇ ਬੜੇ ਵਧੀਆ ਅਧਿਆਪਕ ਸੀਗੇ ਸਾਡੇ, ਉਹਨਾਂ ਨੇ ਵੀ ਨਹੀਂ ਕਿਤੇ ਪੜ੍ਹਾਇਆ। ਫਿਰ ਮੈਂ ਊੜਾ ਆੜਾ ਦੇਖਿਆ ਸਾਰਾ ਕਾਇਦਾ ਵੇਖ ਕੇ ਲੱਭ ਕੇ, ਉਹਦੇ ਵਿੱਚ ਵੀ ਮੈਨੂੰ ਆਹ ਗਾਗਾ ਅੱਖਰ ਨਹੀਂ ਥਿਆਇਆ। ਚਲੋ ਡੱਡੇ ਨੂੰ ਸਿਹਾਰੀ ਵਾਲੀ ਤਾਂ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਆਪਦੀ ਗਲਤੀ ਕੀਤੀ ਹੈ, ਕੀਤੀ ਹੈ ਵੀ ਡੱਡੇ ਨੂੰ ਸਿਹਾਰੀ ਵੀ ਚੰਡੀਗੜ੍ਹ ਦੇ ਵਿੱਚ ਨਹੀਂ ਪੈਂਦੀ, ਬਿਹਾਰੀ ਪੈਂਦੀ ਹੈ। ਨਾ ਹੀ ਮੈਨੂੰ ਗਾਗਾ ਅੱਖਰ ਥਿਆਉਂਦਾ ਹੈ। ਮੇਰੀ ਪੰਜਾਬੀ ਭਰਾਵਾਂ ਨੂੰ ਇੱਕ ਬੇਨਤੀ ਹੈ, ਮੇਰੀ ਇਹਦੇ 'ਚ ਮਦਦ ਜ਼ਰੂਰ ਕੀਤੀ ਜਾਵੇ, ਮੈਨੂੰ ਦੱਸਿਆ ਜਾਵੇ ਵੀ ਕਿਤੇ ਯਾਰ ਮੈਂ ਹੀ ਤਾਂ ਨਹੀਂ ਕਿਤੇ ਗਲਤ ਹੈਗਾ, ਕਿਤੇ ਅਸੀਂ ਤਾਂ ਨਹੀਂ ਗਲਤ ਪੜ੍ਹ ਲਿਆ। ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਕੋਈ ਬੱਚਾ ਚੰਡੀਗੜ੍ਹ ਇਸੇ ਤਰ੍ਹਾਂ ਹੀ ਲਿਖਿਆ ਵੀ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਚੱਚਾ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ, ਗੱਗਾ, ਰਾੜੇ ਦੇ ਪੈਰ 'ਚ ਹਾਹਾ, ਤੇ ਅਧਿਆਪਕ ਪੰਜਾਬੀ ਵਾਲਾ ਕਰ ਦੇਵੇ ਗਲਤ, ਤੇ ਅਗਲਾ ਆਖੂਗਾ ਵੀ ਮੁੱਖ ਮੰਤਰੀ ਵੱਡਾ ਹੈਗਾ। ਕੱਲ੍ਹ ਨੂੰ ਕੋਈ ਜਵਾਕ ਕਰ ਦੇਵੇ ਕੇਸ ਕੋਰਟ 'ਚ ਵੀ ਮੁੱਖ ਮੰਤਰੀ ਵੱਡਾ ਕਿ ਤੂੰ ਵੱਡੀ ਹੈ, ਵੀ ਮੁੱਖ ਮੰਤਰੀ ਚੰਡੀਗੜ੍ਹ ਐਂ ਪਾਉਂਦਾ, ਤੇ ਅਧਿਆਪਕ ਨੂੰ ਕਹੇ ਤੂੰ ਵੱਡਾ ਹੈ, ਤੂੰ ਐਂ ਪਾਉਣਾ, ਪੰਜਾਬੀ ਵਾਲੇ ਨੂੰ ਕਿਸੇ ਨੂੰ ਕਿਤੇ ਹੋਰ ਯਾਰ ਪੰਗਾ ਪੈ ਜੇ। ਮੈਨੂੰ ਲੱਗਦਾ ਇਹ ਪੰਗਾ ਪੈ ਸਕਦਾ ਹੈਗਾ। ਇਸੇ ਕਰਕੇ ਮੇਰੀ ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਹੈ, ਇੱਕ ਵਾਰੀ ਵੀਡੀਓ ਤੁਸੀਂ ਵੀ ਦੇਖੋ ਵੀ ਯਾਰ ਆਹ ਕੀ ਹੋਈ ਜਾਂਦਾ ਪੰਜਾਬ ਦੇ ਵਿੱਚ, ਕੀ ਪੰਜਾਬੀ ਦੇ ਚੰਡੀਗੜ੍ਹ ਦੇ ਅੱਖਰ ਪੰਜਾਬੀ ਦੇ 20% ਵਾਲੇ ਕਿਤੇ ਨਾ ਕਿਤੇ ਪਤਾ ਨਹੀਂ ਕੀ ਹੋਈ ਜਾਂਦਾ, ਸਮਝ ਨਹੀਂ ਲੱਗ ਰਹੀ। ਤੁਸੀਂ ਵੀ ਸਾਰੇ ਇਹਨੂੰ ਦੇਖੋ ਇੱਕ ਵਾਰੀ, ਮੈਂ ਵੀਡੀਓ ਇਹਦੇ ਨਾਲ ਹੀ ਤੁਹਾਨੂੰ ਐਡ ਕਰਕੇ ਕੋਸ਼ਿਸ਼ ਕਰ ਦਾਂਗਾ ਪਾਉਣ ਦੀ। ਤੁਸੀਂ ਦੇਖੋ ਵੀ ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਇਸ ਤਰ੍ਹਾਂ ਲਿਖ ਰਹੇ ਹੈ, ਅਸੀਂ ਤਾਂ ਲਿਖਦੇ ਚੱਚੇ ਤੇ ਟਿੱਪੀ, ਡੱਡੇ ਬਿਹਾਰੀ, ਗੱਗਾ, ਰਾੜੇ ਦੇ ਪੈਰ 'ਚ ਹਾ, ਚੰਡੀਗੜ੍ਹ। ਹੁਣ ਇੱਕ ਦਾ ਤਾਂ ਗਲਤ ਹੈਗਾ, ਜਾਂ ਤਾਂ ਸਾਨੂੰ ਸਾਡੇ ਅਧਿਆਪਕ ਐਵੇਂ ਨੰਬਰ ਦੇ ਦਿੰਦੇ ਸੀਗੇ। ਤੇ ਨਾਲ ਹੀ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ, ਮੁੱਖ ਮੰਤਰੀ ਸਾਹਿਬ, ਆਹ ਨਿੱਕੇ ਮੋਟੇ ਚੱਕਰਾਂ 'ਚ ਨਾ ਪਵੋ, ਵੱਡੇ ਮੁੱਦੇ ਪੰਜਾਬ ਦੇ ਪਾਣੀ, ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਹੈ, ਪੰਜਾਬ ਦੇ ਕਿਸਾਨ ਹੈਗੇ ਆ, ਉਹ ਬਾਰਡਰਾਂ 'ਤੇ ਬੈਠੇ ਆ ਆਪਦੇ MSP ਤੇ ਹੋਰ ਹੱਕ ਲੈਣ ਲਈ, ਜਿਹੜੇ ਤੁਸੀਂ ਚੁਟਕੀਆਂ ਮਾਰ ਮਾਰ ਕਹਿੰਦੇ ਹੁੰਦੇ ਸੀਗੇ ਵੀ 22 ਦੀਆਂ 22 ਫਸਲਾਂ 'ਤੇ ਅਸੀਂ 5 ਮਿੰਟਾਂ 'ਚ, ਤੁਹਾਡੇ ਮੰਤਰੀ ਕਹਿੰਦੇ ਸੀਗੇ MSP ਦੇ, ਹੋਰ ਬਹੁਤ ਸਾਰੇ ਮੁੱਦੇ ਹੈਗੇ ਆ ਪੰਜਾਬ ਦੇ, ਕਿਰਪਾ ਕਰਕੇ ਉੱਧਰ ਧਿਆਨ ਦੇ ਲਓ। ਆ ਨਾ ਤੁਸੀਂ ਚੰਡੀਗੜ੍ਹ ਵਾਲੇ ਚੱਕਰਾਂ 'ਚ ਪੈ ਕੇ ਐਵੇਂ ਲੋਕਾਂ ਨੂੰ ਉਲਝਾਓ, ਨਾਲੇ ਖੁਦ ਵੀ ਉਲਝੀ ਜਾਂਦੇ ਹੋ। ਇੰਨੀ ਕੁ ਮੇਰੀ ਬੇਨਤੀ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬੀ ਆਉਂਦੀ ਨਹੀਂ, ਪੜ੍ਹੇ ਨੇ ਉਹ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਪੰਜਾਬੀ ਹੈ ਨਹੀਂ, ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ। ਮੈਂ ਤਾਂ ਕਹਿ ਰੱਖਿਆ, ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ, ਮਜੀਠੀਆ, ਸੁਖਬੀਰ, ਕੈਪਟਨ ਤੇ ਇੱਕ ਆਹ ਹੋਰ ਜਿਹੜਾ ਊਈਂ ਤੁਰਿਆ ਫਿਰਦਾ ਹੁੰਦਾ ਹਾਰਨਾ, ਉਹਦਾ ਸ਼ੌਂਕ ਹੈ ਵੀ ਹਾਰਨਾ ਹੈ। ਆ ਇੱਥੇ ਹੀ ਫਿਰਦਾ ਸੀ ਉਹ ਖਹਿਰਾ।
ਐਂ ਕਰਦੇ ਆ, ਸਹੁੰ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ। ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਲਿਖਤੀ ਪੇਪਰ ਦੇ ਦੇਣ, 20 ਨੰਬਰ ਲੈ ਕੇ ਦਿਖਾ ਦੇਣ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ। ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਹੈ ਤੋਂ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ? ਸਹੀ ਗੱਲ ਹੈ ਨਾ? ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਐ, ਅੰਗਰੇਜ਼ੀ ਬੋਲਦੇ ਐ, ਘਰੇ ਅੰਗਰੇਜ਼ੀ ਬੋਲਦੇ ਐ।